ਸਾਰੇ ਹੈਰਾਨ ਸਨ ਵੀ ਨੂਰਾ ਮਾਹੀ ਸਵੇਰੇ ਗਿਆ ਤੇ ਹੁਣ ਆ ਕਿਵੇਂ ਗਿਆ। ਰਸਤੇ 'ਚ ਉਹਨਾਂ ਵਾਪਸ ਮੁੜ ਆਇਆ ਹੋਵੇ, ਪਰ ਨੂਰੇ ਨੇ ਆ ਕੇ ਰੋ ਰੋ ਕੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਵਿਥਿਆ ਜੋ ਸੁਣਾਈ ਹੈ, ਉਹ ਸੁਣ ਕੇ ਸਾਰੇ ਹੈਰਾਨ ਵੀ ਹਨ ਵੀ ਇਹ ਸਾਰੇ ਸਫ਼ਰ ਨੂੰ ਇੰਨੀ ਛੇਤੀ ਕਿਵੇਂ ਤੈਅ ਕਰ ਆਇਆ ਤੇ ਕਿਵੇਂ ਆ ਕੇ ਦੱਸ ਰਿਹਾ। ਇੱਕ ਦਿਨ ਦਾ ਤਾਂ ਕੰਮ ਨਹੀਂ ਸਰਹੰਦ ਜਾਣਾ ਤੇ ਸਰਹੰਦ ਤੋਂ ਵਾਪਸ ਆ ਜਾਣਾ। ਅਸਲ ਵਿੱਚ ਸਾਧ ਸੰਗਤ ਜੀ, ਜਿਹੜੀਆਂ ਆਹ ਸਾਡੀਆਂ ਘੜੀਆਂ ਹਨ, ਇਹ ਸਾਡੀਆਂ ਬਣਾਈਆਂ ਹੋਈਆਂ, ਇਹ ਸਾਡੇ ਸਾਲ, ਇਹ ਸਾਡੇ ਮਹੀਨੇ, ਇਹ ਸਾਡਾ ਟਾਈਮ, ਇਹ ਸਾਡੀ ਕਲਪਨਾ ਹੈ। ਅਸੀਂ ਇੱਦਾਂ ਸੋਚਦੇ ਹਾਂ ਵੀ ਸਾਲ 'ਚ 365 ਦਿਨ ਹੁੰਦੇ ਨੇ। ਅਸੀਂ ਇੱਦਾਂ ਸੋਚਦੇ ਹਾਂ ਕਿ ਦਿਨ 'ਚ 24 ਘੰਟੇ ਹੁੰਦੇ ਨੇ। ਅਸੀਂ ਇੱਦਾਂ ਸੋਚਦੇ ਹਾਂ ਮਹੀਨੇ 'ਚ 30 ਦਿਨ ਹੁੰਦੇ ਨੇ। ਇਹ ਟਾਈਮ ਇੱਦਾਂ ਚੱਲਦਾ ਹੈ। ਪਰ ਜਦੋਂ ਸੂਰਜ ਵੀ ਨਹੀਂ ਸੀ ਬਣਿਆ, ਚੰਦ ਵੀ ਨਹੀਂ ਸੀ ਬਣਿਆ, ਧਰਤੀ ਨਹੀਂ ਸੀ ਬਣੀ, ਉਦੋਂ ਕਿਹੜਾ ਟਾਈਮ ਸੀ? ਹੁਣ ਤਾਂ ਆਪਾਂ ਸੂਰਜ ਦੇ ਤੇ ਚੰਦਰਮਾ ਦੇ ਹਿਸਾਬ ਨਾਲ ਟਾਈਮ ਦੀ ਵੰਡ ਕਰ ਲੈਂਦੇ ਹਾਂ। ਜਦੋਂ ਚੰਦ ਵੀ ਨਹੀਂ ਸੀ, ਸੂਰਜ ਵੀ ਨਹੀਂ ਸੀ, ਉਦੋਂ ਕਿਹੜਾ ਟਾਈਮ ਸੀ? ਗੁਰੂ ਦੀ ਪਹੁੰਚ ਉੱਥੇ ਹੈ। ਇਸ ਕਰਕੇ ਬੜਾ ਅਚਰਜ ਜਿਹਾ, ਬਚਿੱਤਰ ਜਿਹਾ ਇਹ ਮਸਲਾ ਹੈ, ਜਿਹੜਾ ਇਸ ਤੋਂ ਉੱਪਰ ਉੱਠ ਕੇ ਦੇਖਦਾ ਹੈ ਅਨੁਭਵ ਦੀਆਂ ਅੱਖਾਂ ਨਾਲ, ਉਸ ਨੂੰ ਇਹ ਚੀਜ਼ ਦਿਸਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਹੀ ਜਾਣਦੇ ਨੇ ਨੂਰੇ ਦਾ ਦਿਨ, 2 ਦਿਨ ਦਾ ਕੰਮ ਇੱਕ ਦਿਨ 'ਚ ਕਿਵੇਂ ਹੋਇਆ। ਔਰ ਨੂਰਾ ਕਹਿੰਦਾ ਵੀ ਹੈ ਕਿ ਮਹਾਰਾਜ, ਇੱਕ ਦਿਨ ਮੈਨੂੰ ਜਾਂਦਿਆਂ ਲੱਗਿਆ, ਇੱਕ ਰਾਤ ਮੈਂ ਉੱਥੇ ਰਿਹਾ, ਸਾਰੀ ਗੱਲ ਪਤਾ ਕਰਕੇ ਮੈਂ ਅੱਜ ਆਇਆ। ਨੂਰਾ ਇਹੀ ਕਹਿ ਰਿਹਾ, ਉਹਨੂੰ ਵੀ ਇੱਦਾਂ ਹੀ ਲੱਗ ਰਿਹਾ ਵੀ ਮੇਰੇ 2 ਦਿਨ ਲੱਗੇ ਹਨ, ਪਰ ਹੈਰਾਨੀ ਹੈ ਵੀ ਇੱਕ ਦਿਨ 'ਚ ਹੀ ਸਾਰਾ ਕੁਝ ਹੋ ਗਿਆ। ਇਹ ਖੇਡ ਹੈ ਜਿਹੜੀ ਸਾਧ ਸੰਗਤ ਜੀ ਟਾਈਮਲੈਸ ਹੈ, ਸਮੇਂ ਤੋਂ ਪਰੇ ਹੈ। ਨਾ ਉੱਥੇ ਸਮਾਂ, ਨਾ ਉੱਥੇ ਦੇਸ਼, ਨਾ ਉੱਥੇ ਵਸਤੂ। ਦੇਸ਼ ਕਾਲ ਵਸਤੂ ਪ੍ਰਛੇਦ ਤੋਂ ਪਰੇ ਗੁਰੂ ਦਾ ਵਾਸਾ ਹੈ। ਆਓ ਸੁਣੀਏ ਕਥਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਜੀ ਨੂੰ ਨੂਰਾ ਮਾਹੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਇਹ ਸਾਕਾ ਸੁਣਾ ਰਿਹਾ ਹੈ। ਪਿਆਰ ਨਾਲ ਸਰਵਣ ਕਰੀਏ, ਆਖੀਏ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਦੋਹਰਾ। ਖਾਨ ਵਜ਼ੀਦਾ ਨਿਕਸ ਕੈ।
ਸੂਬਾ ਖਾਨ ਵਜ਼ੀਰ ਖਾਨ, ਜਿਸ ਨੂੰ ਖਾਲਸਾ ਵਜੀਦਾ ਕਹਿੰਦਾ ਹੈ, ਇਹ ਵਜੀਦਾ ਕਚਹਿਰੀ 'ਚ ਆਇਆ।
ਆਇਓ ਸਭਾ ਸਥਾਨ।
ਜਦੋਂ ਉਹ ਵਾਪਸ ਆ ਗਿਆ ਚਮਕੌਰ ਸਾਹਿਬ ਦੀ ਜੰਗ ਤੋਂ, ਤੇ ਉਹਨੇ ਕਚਹਿਰੀ ਲਾਈ ਸਰਹੰਦ ਵਿੱਚ। ਫਤਿਹਗੜ੍ਹ ਸਾਹਿਬ ਗੁਰਦੁਆਰਾ ਜਿੱਥੇ ਹੈ, ਉਹਦੇ ਅੰਦਰ ਵੜਨ ਲੱਗਿਆਂ ਸੱਜੇ ਪਾਸੇ ਥੋੜ੍ਹੀ ਜਿਹੀ ਇੱਕ ਸੜਕ ਜਾਂਦੀ ਹੈ, ਸੜਕ ਤੋਂ ਟੱਪ ਜਾਓ ਨਾਲ ਹੀ ਉਹ ਉੱਥੇ ਇੱਕ ਟਿੱਬਾ ਹੈ, ਪੁਰਾਣਾ ਥੇਹ ਹੈ, ਉੱਥੇ ਸੂਬੇ ਦੀ ਕਚਹਿਰੀ ਹੁੰਦੀ ਸੀ, ਹੁਣ ਉੱਥੇ ਹੈ। ਉੱਥੇ ਸਾਧ ਸੰਗਤ ਜੀ ਕੋਈ ਸਥਾਨ ਨਹੀਂ ਰਿਹਾ, ਬਸ ਕੇਵਲ ਉਹਦੀਆਂ ਜਿਹੜੀਆਂ ਇੱਟਾਂ ਹਨ ਉਹ ਉਹਦੇ ਵਿੱਚ ਦੱਬੀਆਂ ਹੋਈਆਂ, ਨੀਹਾਂ ਉਸ ਕਚਹਿਰੀ ਦੀਆਂ ਮੌਜੂਦ ਹਨ। ਉੱਥੇ ਕਚਹਿਰੀ ਲੱਗੀ ਹੈ, ਸੂਬਾ ਉੱਥੇ ਆ ਕੇ ਬੈਠਿਆ ਹੈ।
ਬ੍ਰਿੰਦ ਚਮੂਪਤ ਮਿਲ ਗਏ।
ਸਾਰੀਆਂ ਫੌਜਾਂ ਦੇ ਸੈਨਾਪਤੀ ਜਰਨੈਲ ਸਰਹੰਦ ਆ ਗਏ ਨੇ। ਚਮਕੌਰ ਦੀ ਜੰਗ ਤੋਂ ਬਾਅਦ ਭਾਈ ਸੰਗਤ ਸਿੰਘ ਜੀ ਦਾ ਸੀਸ ਵੱਢ ਕੇ ਲਿਆਏ। ਇਸੇ ਭੁਲੇਖੇ 'ਚ ਵੀ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਮਾਰ ਲਿਆ ਹੈ। ਜਿੱਤ ਦੇ ਵਾਜੇ ਵਜਾਉਂਦੇ ਹੋਏ ਇੱਥੇ ਪਹੁੰਚੇ ਹਨ, ਪਰ ਇੱਥੇ ਆ ਕੇ ਜਦੋਂ ਭਾਈ ਸਾਹਿਬ ਦਾ ਸੀਸ ਦਮਾਲਾ ਖੋਲ੍ਹਿਆ ਤਾਂ ਕੇਸ ਛੋਟੇ ਸਨ। ਇਹ ਦੇਖ ਕੇ ਜਾਣਕਾਰਾਂ ਨੇ ਦੱਸਿਆ ਵੀ ਇਹ ਗੁਰੂ ਗੋਬਿੰਦ ਸਿੰਘ ਦਾ ਸੀਸ ਨਹੀਂ ਹੋ ਸਕਦਾ, ਉਹਨਾਂ ਦੇ ਕੇਸ ਬੜੇ ਲੰਮੇ ਸਨ, ਇਸ ਕਰਕੇ ਇਹ ਕੋਈ ਹੋਰ ਹੀ ਅਸੀਂ ਮਾਰ ਲਿਆਏ ਹਾਂ, ਇਹ ਗੁਰੂ ਗੋਬਿੰਦ ਸਿੰਘ ਨਹੀਂ। ਫਿਰ ਇਹਨਾਂ ਨੂੰ ਸ਼ੱਕ ਹੋਇਆ ਵੀ ਜਿਹੜਾ ਗੁਰੂ ਅਨੰਦਪੁਰ ਤੋਂ ਨਿਕਲ ਗਿਆ, ਜਿਹੜਾ ਗੁਰੂ ਇੰਨੇ ਘੇਰਿਆਂ ਚੋਂ ਨਿਕਲ ਗਿਆ, ਚਮਕੌਰ ਤੋਂ ਵੀ ਨਿਕਲ ਗਿਆ ਹੈ। ਜੋ ਤਾੜੀ ਵੱਜੀ ਸੀ ਉਹ ਸੱਚੀ ਸੀ। ਪਹਿਲਾਂ ਤਾਂ ਇਹਨਾਂ ਨੂੰ ਸੀ ਵੀ ਭੁਲੇਖਾ ਹੀ ਪਿਆ, ਸਾਨੂੰ ਭੁਲੇਖਾ ਪਾਇਆ ਗਿਆ, ਗੁਰੂ ਮਾਰਿਆ ਗਿਆ। ਹੁਣ ਇਹਨਾਂ ਦਾ ਉਹ ਸਾਰਾ ਭੁਲੇਖਾ ਕਲੀਅਰ ਹੋ ਗਿਆ। ਓਨੇ ਨੂੰ ਸਾਹਿਬਜ਼ਾਦਿਆਂ ਦੇ ਛੋਟਿਆਂ ਦੇ ਫੜੇ ਜਾਣ ਦੀ ਖਬਰ ਆ ਗਈ। ਮੋਰਿੰਡੇ ਦੇ ਥਾਣੇਦਾਰ ਜਾਨੀ ਖਾਂ ਮਾਨੀ ਖਾਂ ਖੇੜੀ ਪਿੰਡ ਤੋਂ ਮਾਤਾ ਜੀ ਸਮੇਤ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਲਿਆਏ। ਉੱਥੇ ਕੋਤਵਾਲੀ ਸਾਹਿਬ ਗੁਰਦੁਆਰਾ ਬਣਿਆ ਹੋਇਆ। ਉਹ ਥਾਣੇ ਤੇ ਆ ਕਮਰਾ ਅਜੇ ਵੀ ਸੰਗਤ ਨੇ ਸਾਂਭ ਲਿਆ, ਜਿਹਦੇ ਵਿੱਚ ਸਾਧ ਸੰਗਤ ਜੀ ਸਾਹਿਬਜ਼ਾਦੇ ਰੱਖੇ ਗਏ ਸਨ ਕੋਤਵਾਲੀ। ਸੋ ਉਹ ਕੋਤਵਾਲੀ ਤੋਂ ਫਿਰ ਸਰਹੰਦ ਠੰਡੇ ਬੁਰਜ ਵਿੱਚ ਲਿਆਂਦਾ। ਉੱਥੇ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਤੇ ਵਜ਼ੀਰ ਖਾਂ ਆਪਣੀ ਕਚਹਿਰੀ ਲਾ ਕੇ ਬੈਠਾ। ਉਹਦੀ ਕਚਹਿਰੀ 'ਚ ਸਾਰੇ ਸੈਨਾਪਤੀ ਚਮੂਪਤੀ ਆ ਬੈਠੇ ਹਨ।
ਬੈਠੇ ਮੇਲ ਮਹਾਨ।
ਉਹਨਾਂ ਵਿੱਚੋਂ ਖਵਾਜਾ ਮਹਿਮੂਦ ਅਲੀ, ਸ਼ੇਰ ਮੁਹੰਮਦ ਖਾਂ ਮਲੇਰ ਕੋਟਲੇ ਦਾ ਨਵਾਬ, ਹੋਰ ਬੜੇ ਬੜੇ ਯੋਧੇ, ਮੁਗਲ ਖਾਨ, ਮੁਗਲੀਆ ਹਕੂਮਤ ਦੇ ਜਰਨੈਲ ਸਭ ਆ ਕੇ ਬੈਠ ਗਏ। ਸੂਬਾ ਲਾਹੌਰ, ਜ਼ਬਰਦਸਤ ਖਾਂ ਵਗੈਰਾ ਸਾਰੇ।
ਚੌਪਈ ਸੁਨ ਪ੍ਰਭ ਮਾਹੀ ਕਰਹਿ ਬਤਾਵਨ।
ਮਹਾਰਾਜ ਦਸਵੇਂ ਪਾਤਸ਼ਾਹ ਨੂੰ ਨੂਰਾ ਮਾਹੀ ਇਦਾਂ ਦੱਸ ਰਿਹਾ, ਹੇ ਗੁਰੂ ਜੀ, ਫਿਰ ਅਗਲੀ ਗੱਲ ਸੁਣੋ।
ਇਕ ਸਿੱਖ ਮੋ ਕਹੋ ਕੀਨ ਸੁਨਾਵਨ।
ਮਹਾਰਾਜ, ਮੈਨੂੰ ਇੱਕ ਸਿੱਖ ਨੇ, ਸਰਹੰਦ ਦੇ ਰਹਿਣ ਵਾਲੇ ਨੇ ਸਾਰੀ ਗੱਲ ਸੁਣਾਈ ਹੈ, ਜੋ ਕੁਝ ਉੱਥੇ ਵਾਪਰਿਆ ਹੈ। ਹਾਂਜੀ।
ਜਥਾ ਜੋਗ ਮੈਂ ਬੂਝ ਬ੍ਰਿਤੰਤਾ।
ਮੈਂ ਮਹਾਰਾਜ ਸਾਰੀ ਗੱਲ ਚੰਗੀ ਤਰ੍ਹਾਂ ਪੁੱਛ ਕੇ, ਤਫਤੀਸ਼ ਕਰਕੇ ਸਾਰੀ ਕਹਾਣੀ ਜੋ ਮੈਂ ਸੁਣ ਕੇ ਆਇਆ ਉਹ ਦੱਸਦਾ ਹਾਂ।
ਸੋ ਤੁਮ ਪਾਸ ਭਨੋ ਭਗਵੰਤਾ।
ਮਹਾਰਾਜ ਜੀ, ਮੈਂ ਉਹ ਤੁਹਾਨੂੰ ਦੱਸਦਾ ਹਾਂ ਜੋ ਉੱਥੇ ਵਾਪਰਿਆ ਹੈ।
ਮੁਗਲ ਪਠਾਨ ਦੀਵਾਨ ਮਹਾਨਾ।
ਹੇ ਗੁਰੂ ਜੀ, ਮੁਗਲਾਂ ਪਠਾਣਾਂ ਦਾ ਵੱਡਾ ਦਰਬਾਰ ਸੱਜ ਗਿਆ, ਕਚਹਿਰੀ ਭਰ ਗਈ। ਕਚਹਿਰੀ ਚ ਕਾਜੀ ਮੁਲਾਣੇ ਤੇ ਮੁਗਲੀਆ ਹਕੂਮਤ ਦੇ ਵੱਡੇ ਔਰ ਛੋਟੇ ਅਫਸਰ, ਦੀਵਾਨ ਸੁੱਚਾ ਨੰਦ ਵਰਗੇ ਸਭ ਆ ਕੇ ਬੈਠ ਗਏ।
ਆਨ ਥਰੇ ਜਹ ਸਭਾ ਸਥਾਨਾ।
ਭਰੀ ਕਚਹਿਰੀ 'ਚ ਵਜੀਦਾ ਆ ਕੇ ਤਖਤ ਤੇ ਬੈਠਾ ਹੈ। ਉਹਦੇ ਨਾਲ ਦੀ ਕੁਰਸੀ ਤੇ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਦਾ ਨਵਾਬ, ਇਸੇ ਤਰ੍ਹਾਂ ਬਾਕੀ ਸੂਬੇਦਾਰ ਆ ਕੇ ਬੈਠ ਗਏ ਹਨ।
ਦੂਰ ਦੂਰ ਲਗ ਗਿਰਦ ਸਿਰੰਦ।
ਸਰਹੰਦ ਦੇ ਆਲੇ ਦੁਆਲੇ ਦੂਰ ਦੂਰ ਕਈ ਪਿੰਡਾਂ, ਸ਼ਹਿਰਾਂ 'ਚ, ਨਗਰਾਂ 'ਚ
ਹੁਤੇ ਤਹਾਂ ਮਿਲ ਬੈਠੇ ਬ੍ਰਿੰਦ।
ਜਿਹੜੇ ਵੱਡੇ ਵੱਡੇ ਨਵਾਬ ਸਨ ਜਾਂ ਸ਼ਾਹੀ ਖਾਨਦਾਨ ਨਾਲ, ਨਵਾਬੀ ਖਾਨਦਾਨ ਨਾਲ ਸੰਬੰਧਿਤ ਸਨ, ਉਹ ਵੀ ਉੱਥੇ ਬੈਠੇ ਹਨ। ਸਰਹੰਦ ਦੇ ਵਿੱਚ ਬੜੀ ਵੱਡੀ ਤੁਰਕਾਂ ਦੀ ਫੌਜ ਵੀ ਆਈ ਹੈ। ਆਪਣੇ ਵੱਲੋਂ ਤੇ ਜੰਗ ਜਿੱਤ ਕੇ ਆਏ ਨੇ ਚਮਕੌਰ ਦਾ। ਇਹ ਕਹਿੰਦੇ ਵੀ ਬੜੀ ਖੁਸ਼ੀ ਦੀ ਖਬਰ ਹੈ, ਗੁਰੂ ਗੋਬਿੰਦ ਸਿੰਘ ਮਾਰਿਆ ਗਿਆ ਹੈ, ਆ ਉਹਦਾ ਸਿਰ ਵੱਢ ਕੇ ਲਿਆਏ ਆ। ਪਰ ਜਦੋਂ ਉਹਦੇ ਸੀਸ ਦਾ ਦੁਮਾਲਾ ਉਤਾਰਿਆ ਤਾਂ ਪਤਾ ਲੱਗਾ ਵੀ ਗੁਰੂ ਗੋਬਿੰਦ ਸਿੰਘ ਨਹੀਂ, ਇਹ ਉਹਦਾ ਕੋਈ ਸਿੱਖ ਹੈ। ਗੁਰੂ ਦਾ ਰੂਪ ਉਹਦੇ ਨਾਲ ਰਲਦਾ ਮਿਲਦਾ ਹੈ, ਕਲਗੀ ਗੁਰੂ ਵਾਲੀ ਲਾਈ ਹੈ, ਪਰ ਹੈ ਕੋਈ ਹੋਰ। ਹੁਣ ਸਾਰੇ ਹੱਥ ਮਲਣ ਲੱਗ ਪਏ ਹਨ, ਕਹਿੰਦੇ ਜਿਹਨੂੰ ਅਸੀਂ ਮਾਰਨਾ ਚਾਹੁੰਦੇ ਸੀ ਉਹ ਫੇਰ ਉੱਡ ਗਿਆ ਹੈ। ਹਾਂਜੀ।
ਹਿੰਦੂ ਖੱਤਰੀ ਬਨਕ ਕਿਤੇਕ।
ਉਹਨਾਂ ਵਿੱਚ ਜਿਹੜੇ ਕਚਹਿਰੀ 'ਚ ਬੈਠੇ ਨੇ, ਕਈ ਹਿੰਦੂ ਖੱਤਰੀ ਹਨ, ਕਈ ਬਾਣੀਏ ਹਨ, ਕਈ ਮੁਸਲਮਾਨ ਸੈਯਦ ਹਨ, ਵੱਖਰੀਆਂ ਵੱਖਰੀਆਂ ਜਾਤਾਂ ਦੇ ਭਰੀ ਕਚਹਿਰੀ 'ਚ ਮੁਗਲੀਆ ਹਕੂਮਤ ਦੇ ਅਫਸਰ ਬੈਠੇ ਹਨ।
ਪੁਰਜਨ ਦੇਖਨ ਹੇਤ ਅਨੇਕ।
ਤੇ ਇਹ ਭਾਣਾ ਜੋ ਵਰਤਣ ਵਾਲਾ ਹੈ, ਇਹਨੂੰ ਵੇਖਣ ਲਈ ਸ਼ਹਿਰ ਦੇ ਬੜੇ ਲੋਕ ਕਚਹਿਰੀ ਦੇ ਬਾਹਰ ਖੜੇ ਹਨ।
ਭਈ ਸਭਾ ਮਹਿ ਭੀਰ ਬਿਸਾਲਾ।
ਸੂਬੇ ਦੀ ਕਚਹਿਰੀ ਖਚਾ ਖਚ ਭਰ ਗਈ ਹੈ। ਜੂਠਾ ਨੰਦ ਖੱਤਰੀ ਉਹਦੇ ਵਿੱਚ ਖੜਾ ਹੈ।
ਬੈਠੇ ਜਾਲ ਖਰੇ ਨਰ ਜਾਲਾ।
ਉਸ ਭਰੀ ਸਭਾ ਦੇ ਵਿੱਚ ਬਹੁਤ ਸਾਰੇ ਲੋਕ ਕੁਰਸੀਆਂ ਤੇ ਆਪਣੀਆਂ ਆਪਣੀਆਂ ਥਾਵਾਂ ਤੇ ਬੈਠੇ ਨੇ, ਜਿਨ੍ਹਾਂ ਦੇ ਅਹੁਦੇ ਨੇ। ਜਿਹੜੇ ਉਸ ਤਰ੍ਹਾਂ ਛੋਟੇ ਹਨ, ਉਹ ਵਿਚਾਰੇ ਖੜੇ ਨੇ। ਹਾਂਜੀ।
ਰੰਗਰ ਗ੍ਰਾਮ ਮੋਰੰਡੇ ਬਾਸੀ।
ਇੰਨੇ ਨੂੰ ਆਵਾਜ਼ ਪਈ ਵੀ ਮੋਰਿੰਡੇ ਦਾ ਥਾਣੇਦਾਰ ਹਾਜ਼ਰ ਹੋਵੇ। ਕੋਤਵਾਲ ਮੋਰਿੰਡੇ ਦਾ ਰੰਗੜ ਜਾਨੀ ਖਾਂ ਤੇ ਮਾਨੀ ਖਾਂ ਆਏ ਹਨ।
ਸੋ ਸਰਦਾਰ ਹੁਤੋ ਦਲ ਪਾਸੀ।
ਉਹ ਫੌਜ ਦੇ ਵਿੱਚ ਇਸ ਇਲਾਕੇ ਦੇ ਰੰਗੜ ਥਾਣੇਦਾਰ ਸਨ, ਸਰਕਾਰੀ ਬੰਦੇ ਸਨ। ਉਹ ਸਰਦਾਰ ਵੀ ਸਨ ਸਰਕਾਰੀ ਫੌਜ ਵੱਲੋਂ। ਉਦੋਂ ਅੱਜ ਕੱਲ੍ਹ ਵਰਗੇ ਥਾਣੇ ਨਹੀਂ ਸੀ ਹੁੰਦੇ। ਪੁਲਿਸ ਤਾਂ ਅੰਗਰੇਜ਼ਾਂ ਨੇ ਸ਼ੁਰੂ ਕੀਤੀ ਹੈ। ਪਹਿਲਾਂ ਸਾਧ ਸੰਗਤ ਜੀ ਪੁਲਿਸ ਨਹੀਂ ਸੀ ਹੁੰਦੀ, ਫੌਜ ਹੀ ਹੁੰਦੀ ਸੀ। ਫੌਜ ਕੋਲੋਂ ਹੀ ਪੁਲਿਸ ਦਾ ਕੰਮ ਲੈਂਦੇ ਸਨ, ਮੁਸਲਮਾਨਾਂ ਦੇ ਟਾਈਮ ਵੀ, ਸਿੱਖਾਂ ਦੇ ਟਾਈਮ ਵੀ। ਸਿੱਖਾਂ ਤੋਂ ਬਾਅਦ ਪੰਜਾਬ ਦੇ ਵਿੱਚ ਅੰਗਰੇਜ਼ ਆਏ ਨੇ, ਉਹਨਾਂ ਨੇ ਫੌਜ ਦਾ ਮਹਿਕਮਾ ਵੱਖਰਾ ਤੇ ਪੁਲਿਸ ਦਾ ਮਹਿਕਮਾ ਵੱਖਰਾ ਕੀਤਾ। ਪਰ ਜਿਹੜੇ ਮੁਗਲ ਹਕੂਮਤ ਵੇਲੇ ਫੌਜਦਾਰ ਹੁੰਦੇ ਸਨ, ਉਹਨਾਂ ਨੂੰ ਥਾਣੇਦਾਰ ਕਹਿੰਦੇ ਸਨ। ਜੋ ਥਾਣਾ ਹੁੰਦਾ ਸੀ, ਥਾਣਾ ਸ਼ਬਦ ਵੀ ਪੁਰਾਣਾ ਹੈ ਮੁਸਲਮਾਨਾਂ ਦੇ ਟਾਈਮ ਦਾ। ਅੰਗਰੇਜ਼ਾਂ ਨੇ ਤਾਂ ਪੁਲਿਸ ਪੋਸਟ ਜਾਂ ਪੁਲਿਸ ਸਟੇਸ਼ਨ ਇਹ ਨਾਂ ਦਿੱਤੇ, ਜਿਹੜੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਪੁਲਿਸ ਸਟੇਸ਼ਨ, ਪੁਲਿਸ ਪੋਸਟ ਇੱਦਾਂ ਚੱਲਦੇ। ਤੋ ਥਾਣਾ ਮੁਸਲਮਾਨਾਂ ਦੇ ਸਮੇਂ ਹੁੰਦਾ ਸੀ। ਉਹਦਾ ਜਿਹੜਾ ਰੰਗੜ ਸੀ ਜਾਨੀ ਖਾਂ, ਮਾਨੀ ਖਾਂ, ਉੱਥੋਂ ਦੇ ਰੰਗੜ ਮੋਰਿੰਡੇ ਦੇ ਮਾਲਕ।